ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ ਉਸ ਦੇ ਤਹਿਤ ਕਾਰਵਾਈ ਕਰਦੇ ਹੋਏ ਅੱਜ ਇੱਕ ਜਨਕ ਸਿੰਘ ਨਾਮ ਦਾ ਇੱਕ ਨਸ਼ਾ ਤਸਕਰ ਹੈਗਾ ਪਿੰਡ ਰਣਗੜ੍ਹ ਥਾਣਾ ਘਰੇਂਡਾ ਇਹ ਟਾਰੀ ਬਾਰਡਰ ਤੇ ਬਿਲਕੁਲ ਨੇੜੇ ਦਾ ਪਿੰਡ ਹੈਗਾ ਤੇ ਇੱਥੇ ਜਨਕ ਸਿੰਘ ਦੇ ਉੱਤੇ 3 ਐਨਡੀਪੀਐਸ ਐਕਟ ਦੇ ਤਹਿਤ ਪਹਿਲਾਂ ਵੀ ਪਰਚੇ ਰਜਿਸਟਰ ਹੋਏ ਨੇ ਤੇ 3 ਨੇ ਤੇ ਪਰਿਵਾਰ ਮੈਂਬਰਾਂ ਤੇ ਵੀ ਆਲਰੇਡੀ ਪਰਚੇ ਰਜਿਸਟਰ ਹੋਏ ਸਾਨੂੰ ਬੀਡੀਪੀ ਸਾਹਿਬ ਵੱਲੋਂ ਇੱਕ ਦਰਖਾਸਤ ਆਈ ਕਿ ਜਿਹੜਾ ਹੈਗਾ ਇਹਨੇ ਨਸ਼ਾ ਤਸਕਰ ਨੇ ਕਾਲੇ ਕਾਲੀ ਕਮਾਈ ਕਰਕੇ ਕਾਲਾ ਧਨ ਕਮਾ ਕੇ ਜਿਹੜਾ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਇਹ ਸਰਕਾਰੀ ਜ਼ਮੀਨ ਦੇ ਉੱਤੇ ਹੈ ਤੇ ਇਨਕ੍ਰੋਚਮੈਂਟ ਨੂੰ ਹਟਾਇਆ ਜਾਵੇ ਸਾਡੀ ਠਾਣਾ ਘਰੀਨਾ ਦੀ ਪੁਲਿਸ ਇਨਕ੍ਰੋਚਮੈਂਟ ਹਟਾਉਣ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਨਤਨ ਦਸਨਾਚਰ ਨੇ ਅੰਮ੍ਰਿਤਸਰ ਦੇ ਹਾਤੀ ਪੁਲਿਸ ਦੀ ਇਸ ਇਦਾਂ ਦੇ ਨਸ਼ਾ ਤਸਕਰਾਂ ਵਿਰੁੱਧ ਛੇਵੀਂ ਕਾਰਵਾਈ ਹੈ ਜਿਹੜੇ ਉਹਨਾਂ ਦੇ ਘਰਾਂ ਦੇ ਉੱਤੇ ਇਦਾਂ ਦੀ ਜਿਹੜੀ ਕਾਰਵਾਈ ਚੱਲ ਰਹੀ ਹੈ ਅੰਮ੍ਰਿਤਸਰ ਦੇ ਹਾਤੀ ਪੁਲਿਸ ਹੋਂ ਤੱਕ ਕਰੀਬ 150 ਕਿਲੋ ਹੈਰੋਇਨ ਫੜ ਚੁੱਕੀ ਹੈ ਅਤੇ ਇਹਦੇ ਨਾਲ ਨਾਲ 2 ਕਰੋੜ ਦੇ ਆਸ-ਪਾਸ ਜਿਹੜੀ ਡਰਗ ਮੰਨੀ ਹੈ ਉਹ ਬਰਾਮਦ ਕੀਤੀ ਹੈ ਜਿਹੜੇ ਨਸ਼ਾ ਤਸਕਰਾਂ ਦੀ ਕੁੱਲ 4 ਕਰੋੜ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਹੈ ਇਹ 68 ਦਿਨਾਂ ਦੇ ਅੰਦਰ ਜਿਹੜੀ ਐਨਡੀਪੀਏ ਐਕਟ ਦੇ ਪ੍ਰੋਵੀਜ਼ਨ ਦੇ ਅੰਦਰ ਅਸੀਂ ਫ੍ਰੀਜ਼ ਕਰਾ ਚੁੱਕੇ ਇਹ ਸਾਰੀ ਕਾਰਵਾਈ 1 ਮਾਰਚ ਤੋਂ ਲੈ ਕੇ ਹੁਣ ਤੱਕ ਜਿਹੜੀ ਹੈ ਹੋਈ ਹੈ ਅੱਗੇ ਵੀ ਸਾਨੂੰ ਸਖਤ ਨਿਸ਼ਾ ਨਿਰਦੇਸ਼ ਨੇ ਮਾਨਯੋਗ ਸੀਐਨ ਸਾਹਿਬ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਕਿ ਇਦਾਂ ਦੇ ਨਸ਼ਾ ਤਸਕਰਾਂ ਵਿਰੁੱਧ ਜਿਹੜੀ ਕਾਰਵਾਈ ਹੈਗੀ ਹੈ ਉਹ ਸਖਤ ਤੋਂ ਸਖਤ ਕਾਰਵਾਈ ਉਹ ਚੱਲੂ ਰਹੇਗੀ ਉਹਨਾਂ ਸਰ ਜਾਣਕਾਰੀ ਦਿੱਤੀ ਹੈ ਜਨਕ ਸਿੰਘ ਅਜੇ ਜਿਹੜਾ ਹੈਗਾ ਬੇਲ ਤੇ ਬਾਹਰ ਆਇਆ ਹੋਇਆ ਤੇ ਇਹਦੇ ਪਰਿਵਾਰ ਦੇ ਮੈਂਬਰ ਜਿਹੜੇ ਹੈਗੇ ਨੇ ਉਹ ਵੀ ਇੱਕ ਨੰਬਰ ਜੇਲ੍ਹ 'ਚ ਹੈ ਇੱਕ ਮੈਂਬਰ ਬਾਹਰ ਹੈ کاروبار ਕੀ ਕਰਦਾ ਇਹਦਾ ਕੋਈ ਨਹੀਂ ਮਿਹਨਤ ਮਜ਼ਦੂਰੀ ਦਾ ਕੰਮ ਸੀਗਾ ਬੜ ਤੁਸੀਂ ਦੇਖੋਗੇ ਇਹਦਾ ਘਰ ਦੇਖੋਗੇ ਨੇ ਸਾਰੀ ਜਿਹੜੀ ਕੀਤੀ ਹੈ ਕਾਲੇ ਧੰਨਾਂ ਉਹ ਬਿਲਕੁਲ ਜਿਹੜਾ ਮੇਨਤ ਮਜ਼ਦੂਰੀ ਵਾਲਾ ਬੰਦਾ ਨਹੀਂ ਕਰ ਸਕਦਾ ਤੇ ਜਿਹੜੀ ਇਹਦੀ ਕਾਲੇ ਕਮਾਈ ਜਿਹੜੀ ਇਹਨੇ ਕਰਕੇ ਮਹਿਲ ਸਜਾ ਰਿਆ ਸੀਗਾ ਇਹ ਇਹ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕਰਦਾ ਹੀ ਰਿਹਾ ਤੇ ਕੀਤੀ ਗਈ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਇਹਦੇ ਲਗਭਗ 4-5 ਸਾਲ ਹੋ ਚੁੱਕੇ ਨੇ ਇਹਦਾ ਪਹਿਲਾ ਜਿਹੜਾ ਇਹਦੇ ਇਹਦੇ ਮੁਕੱਦਮਾ 2022 ਤੇ ਇਚ ਜਿਹੜਾ ਰਜਿਸਟਰ ਹੋਇਆ ਸੀਗਾ ਤੇ ਹੁਣ ਵੀ ਇਸੇ ਸਾਲ 'ਚ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਵੀ ਇਹਦੇ ਤੇ ਇੱਕ ਐਫਆਰ ਰਜਿਸਟਰ ਹੋਇਆ ਸੀ। ਇਹ ਨਸ਼ਾ ਤਸਕਰਾਂ ਨੂੰ ਚੇਤਾਵਨੀ ਨਸ਼ਾ ਤਸਕਰਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਸਖਤ ਚੇਤਾਵਨੀ ਹੈ। ਕੀ ਇਦਾਂ ਦੇ ਕਾਲੇ ਧੰਦੇ ਕਰਕੇ ਜਿਹੜੇ ਪੰਜਾਬ ਦੇ ਨੌਜਵਾਨ ਪੀੜੀ ਨੂੰ ਖਰਾਬ ਕਰਨਾ ਬੰਦ ਕਰੋ ਕੋਈ ਚੰਗੇ ਕੰਮ ਕਰੋ ਮਿਹਨਤ ਮਜ਼ਦੂਰੀ ਕਰੋ ਗੁਰੂਆਂ ਪੀਰਾਂ ਦੀ ਧਰਤੀ ਹੈ ਇਹਨੂੰ ਗੁਰੂਆਂ ਪੀਰਾਂ ਦੀ ਧਰਤੀ ਹੀ ਰਹਿਣ ਦਿੱਤਾ ਜਾਵੇ ਕੋਈ ਚੰਗੇ ਕੰਮ ਕਰਕੇ ਆਪਣਾ ਚੰਗਾ ਕਾਰੋਬਾਰ ਕਰਕੇ ਆਪਣੇ ਪਰਿਵਾਰ ਦਾ ਆਪਣੇ ਸੂਬੇ ਦਾ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ